ਸੰਗਰੂਰ ਦੇ ਪਿੰਡ ਖੇੜੀ ਵਿੱਚ ਸਥਿਤ 10 ਏਕੜ ਵਿੱਚ ਬਣੇ ਰੁਜ਼ਗਾਰ ਸਿਖਲਾਈ ਕੇਂਦਰ ਨੂੰ ਮੁੱਖ ਮੰਤਰੀ ਵੱਲੋਂ ਅਪਗ੍ਰੇਡ ਕੀਤਾ ਜਾਵੇਗਾ। ਜੋ ਬੱਚੇ ਪੁਲਿਸ ਜਾਂ ਸੀਆਰਪੀਐਫ ਵਿੱਚ ਭਰਤੀ ਹੋਣਾ ਚਾਹੁੰਦੇ ਹਨ, ਉਹਨਾਂ ਲਈ ਸ਼ਾਨਦਾਰ ਟਰੈਕ, ਹੋਸਟਲ, ਵਾਲੀਬਾਲ ਗਰਾਊਂਡ ਅਤੇ ਟੈਨਿਸ ਦੇ ਨਾਲ ਵਿਸ਼ੇਸ਼ ਮੁਫਤ ਸਿਖਲਾਈ ਦਾ ਪ੍ਰਬੰਧ ਕੀਤਾ ਜਾਵੇਗਾ। ਅਦਾਲਤਾਂ ਬਣਾਈਆਂ ਜਾਣਗੀਆਂ। ਕਰੀਬ 28 ਕਰੋੜ ਰੁਪਏ ਦੀ ਲਾਗਤ ਦੇ ਨਾਲ ਸ਼ੁਰੂ ਕੀਤਾ ਜਾਵੇਗਾ ਇਹ ਪ੍ਰੋਜੈਕਟ। ਇਸ ਪ੍ਰੋਜੈਕਟ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੇ ਖੇੜੀ ਪਿੰਡ ਨੂੰ ਚੁਣਿਆ, ਕਿਉਂਕਿ ਇਹ ਇੱਕ ਇਤਿਹਾਸਕ ਪਿੰਡ ਹੈ ਅਤੇ ਸੰਗਰੂਰ ਸ਼ਹਿਰ ਦੇ ਬਿਲਕੁਲ ਨੇੜੇ ਹੈ।
ਬਹੁਤ ਬਹੁਤ, ਹਾਂ, ਦੇ ਦਿਓ। ਫੋਨ ਨੰਬਰ ਲਿਖ ਦਿਓ। ਆ ਦੇ ਦੇ, ਆ ਦੇ ਦਿਓ।
ਫੜ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਫੋਨ ਕਰ ਲਾਂਗੇ, ਫੋਨ 10-200 ਵਾਲੇ ਤੇ ਕਰਕੇ ਨਾ, 10-200 ਵਾਲੇ ਤੇ ਕਰਕੇ ਤੁਹਾਨੂੰ ਬੁਲਾ ਲਾਂਗੇ ਚੰਡੀਗੜ੍ਹ, ਮਿਲ ਕੇ ਬਹਿ ਕੇ ਗੱਲ ਕਰ। ਨਾ ਨਾ, ਕੋਈ ਗੱਲ ਨਹੀਂ ਮਹਾਰਾਜ, ਸਾਰਾ ਪੰਜਾਬ ਹੀ ਆਪਣਾ। ਹਾਂ।
ਸੀਐਮ ਸਾਹਿਬ, ਸਿਖਲਾਈ ਕੇਂਦਰ ਦਾ ਉਦਘਾਟਨ ਕਰ ਰਹੇ ਹੋ, ਕਿਸ ਤਰੀਕੇ ਦਾ ਪ੍ਰੋਜੈਕਟ ਹੈ ਤੇ ਕਿਸ ਤਰ੍ਹਾਂ ਲੋਕਾਂ
ਦੇਖੋ, ਖੇੜੀ ਪਿੰਡ ਦੇ ਵਿੱਚ 10 ਏਕੜ ਦੇ ਵਿੱਚ ਇੱਕ ਸੀ ਪਾਈਟ ਨਾਂ ਦਾ ਸਿਖਲਾਈ ਤੇ ਰੋਜ਼ਗਾਰ ਕੇਂਦਰ ਹੈ। ਇੱਥੇ ਬੱਚਿਆਂ ਨੂੰ ਜਿਹੜੇ ਆਰਮਡ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਨੇ, ਪੁਲਿਸ 'ਚ ਜਾਣਾ ਚਾਹੁੰਦੇ ਨੇ, ਸੀਆਰਪੀਐਫ 'ਚ ਜਾਣਾ ਚਾਹੁੰਦੇ ਨੇ, ਇੱਥੇ ਉਹਨਾਂ ਦੀ ਟ੍ਰੇਨਿੰਗ ਹੋਊਗੀ ਔਰ ਫ੍ਰੀ ਆਫ ਕਾਸਟ ਟ੍ਰੇਨਿੰਗ ਹੋਊਗੀ। ਸ਼ਾਨਦਾਰ ਇੱਕ ਟਰੈਕ ਬਣੂਗਾ, ਹੋਸਟਲ ਬਣੂਗਾ, ਵਾਲੀਬਾਲ ਕੋਰਟ ਹੋਊਗਾ, ਟੈਨਿਸ ਕੋਰਟ ਹੋਊਗਾ, ਉਹਦੇ ਵਿੱਚ ਸ਼ੂਟਿੰਗ ਰੇਂਜ ਹੋਊਗੀ ਤੇ ਐਡਮਿਨ ਬਲਾਕ ਹੋਊਗਾ। ਸੋ ਮਤਲਬ ਇੱਕ ਇੱਥੇ ਜਿਹੜਾ ਬੱਚਾ ਆ ਗਿਆ, ਸਾਲ 'ਚ 1200 ਬੱਚੇ ਦੀ ਕਪੈਸਿਟੀ ਹੈ, 1200 ਬੱਚੇ ਜਿਹੜੇ ਆ ਗਏ, ਉਹ ਇੱਥੋਂ ਟ੍ਰੇਨਿੰਗ ਲੈ ਕੇ ਆਪਣੇ ਆਪਣੇ ਰੋਜ਼ਗਾਰ ਤੇ ਲੱਗਣਗੇ। ਸੋ ਇਹ ਪਹਿਲਾਂ ਬਿਲਕੁਲ ਠੱਪ ਪਿਆ ਸੀ ਪ੍ਰੋਜੈਕਟ, ਹੁਣ ਦੁਬਾਰਾ ਸ਼ੁਰੂ ਕੀਤਾ ਹੈ। 28 ਕਰੋੜ ਤੋਂ ਉੱਪਰ ਲਾਗਤ ਹੈ ਇਹਦੀ ਤੇ ਖੇੜੀ ਪਿੰਡ ਸੰਗਰੂਰ ਦੇ ਬਿਲਕੁਲ ਜੜ੍ਹਾਂ 'ਚ ਹੈ ਤੇ ਇਤਿਹਾਸਕ ਪਿੰਡ ਹੈ ਤੇ ਅਸੀਂ ਇਸੇ ਕਰਕੇ ਇਸ ਪਿੰਡ ਨੂੰ ਚੁਣਿਆ ਤਾਂ ਕਿ ਸੰਗਰੂਰ ਦੇ ਸ਼ਹਿਰ ਦੇ ਨੇੜੇ ਵੀ ਰਵੇ ਤੇ ਇੱਥੇ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਵੀ ਉਸ ਲੈਵਲ ਦੀ ਮਿਲੇ ਜੇ ਕਿ ਉਹ ਬੱਚੇ ਜਿਹੜੇ ਨੇ ਆਪਣਾ ਕਰੀਅਰ ਆਰਮਡ ਫੋਰਸ ਦੇ ਵਿੱਚ, ਪੁਲਿਸ ਦੇ ਵਿੱਚ, ਫੌਜ ਦੇ ਵਿੱਚ ਬਣਾ ਸਕਣ ਕਰੀਅਰ।
ਸਰ, ਹੋਸਟਲ ਦੀ ਵੀ ਵਿਵਸਥਾ ਕੀਤੀ?
ਹਾਂ, ਹੈਗੀ ਹੋਸਟਲ ਹੈ ਔਰ ਬਿਲਕੁਲ ਟੋਟਲੀ ਸਭ ਕੁਝ ਫ੍ਰੀ ਹੈ। ਡਰੋਨ ਦੀ ਟ੍ਰੇਨਿੰਗ, ਇਹ ਉਹ ਸਭ ਕੁਝ ਮਿਲੂਗਾ ਉਹਨਾਂ ਨੂੰ ਉੱਥੇ, ਇੱਥੇ। ਤੇ ਬਸ ਜਦੋਂ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਫਿਰ ਆਵਾਂਗੇ ਆਪਾਂ ਇੱਥੇ, ਤਾਂ ਫਿਰ ਦੁਬਾਰਾ।
85ਵੀਂ ਸ਼ਹੀਦ ਊਧਮ ਸਿੰਘ ਜੀ ਦੀ ਬਰਸੀ ਦੇ ਮੌਕੇ ਤੇ ਪਹੁੰਚੇ ਹੋ, ਕੀ ਬੋਲਣਾ?
ਦੇਖੋ, ਸਾਡੀ ਕੌਮ ਦੇ ਜਿਹੜੇ ਸ਼ਹੀਦ ਨੇ, ਲਾਮਿਸਾਲ ਕੁਰਬਾਨੀਆਂ ਨਾਲ ਭਰਿਆ ਪਿਆ ਸਾਡਾ ਵਿਰਸਾ, ਇਤਿਹਾਸ ਸਾਡਾ। ਸੋ ਅੱਜ 85ਵੀਂ ਸ਼ਹੀਦੀ ਦਿਵਸ ਹੈ, 31 ਜੁਲਾਈ। ਸ਼ਹੀਦ ਊਧਮ ਸਿੰਘ ਜੀ ਨੇ ਜੋ ਕੁਰਬਾਨੀ, ਉਹ ਇਹੋ ਜਿਹੀਆਂ ਬਹੁਤ ਘੱਟ ਉਦਾਹਰਨਾਂ ਮਿਲਦੀਆਂ ਨੇ ਕਿ ਤੁਸੀਂ ਬਦਲੇ ਦੀ ਅੱਗ ਨੂੰ 22 ਸਾਲ ਆਪਣੇ ਸੀਨੇ ਦੇ ਵਿੱਚ ਬਾਲ ਕੇ ਰੱਖਿਆ ਤੇ ਇਸ ਤਰ੍ਹਾਂ ਦੀ ਜਾ ਕੇ ਉੱਥੇ ਬਦਲਾ ਵੀ ਲਿਆ ਤੇ ਨਾਲ ਬਦਲਾ ਲੈ ਕੇ ਕਹਿਤਾ ਕਿ ਮੇਰਾ ਕੰਮ ਹੋ ਗਿਆ, ਮੈਨੂੰ ਤੁਸੀਂ ਗ੍ਰਿਫਤਾਰ ਕਰ ਲਓ, ਮੇਰਾ ਕੰਮ ਹੋ ਗਿਆ। ਸੋ ਇਹੋ ਜਿਹੀਆਂ ਬਹੁਤ ਘੱਟ ਮਿਸਾਲਾਂ ਮਿਲਦੀਆਂ ਨੇ। ਪਾਰਲੀਮੈਂਟ 'ਚ ਵੀ ਪਹਿਲਾਂ ਅਸੀਂ ਬੋਲਦੇ ਰਹੇ ਹਾਂ ਔਰ
ਵੱਲੋਂ ਸ਼ਹੀਦ ਦਾ ਦਰਜੇ ਦੀ ਗੱਲ ਹਮੇਸ਼ਾ।
ਉੱਠਦੀ ਰਹਿੰਦੀ ਹੈ ਜੀ ਵੀ ਮਿਲਣਾ ਚਾਹੀਦਾ।
ਪਤਾ ਕੀ ਹੈ, ਇਹ ਕਿ ਮੈਂ ਤਾਂ ਪਾਰਲੀਮੈਂਟ ਦੇ ਵਿੱਚ ਭਾਰਤ ਰਤਨ ਦੀ ਵੀ ਮੈਂ ਮੰਗ ਕੀਤੀ ਸੀ ਕਿ ਭਾਰਤ ਰਤਨ ਇਹੋ ਜਿਹੇ ਬੰਦਿਆਂ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਅਵਾਰਡ ਦਾ ਜਿਹੜੇ ਮਾਣ ਇੱਜ਼ਤ ਵਧੇ, ਉਹਦੀ ਗਰਿਮਾ ਵਧੇ, ਠੀਕ ਹੈ ਨਾ? ਜੇ ਹੁਣ ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਕਰਤਾਰ ਸਿੰਘ ਸਰਾਭਾ ਨੂੰ, ਸ਼ਹੀਦ ਊਧਮ ਸਿੰਘ ਨੂੰ ਭਾਰਤ ਰਤਨ ਨਹੀਂ ਦਿਓਗੇ ਤਾਂ ਉਹਨਾਂ ਦੀ ਗਰਿਮਾ ਘਟਦੀ ਨਹੀਂ। ਉਹਨਾਂ ਦੀ ਕੁਰਬਾਨੀ ਤਾਂ ਸਾਡੇ ਦਿਲਾਂ 'ਚ ਵਸਦੀ ਹੀ ਰਹੂਗੀ ਜਦੋਂ ਤੱਕ ਦੁਨੀਆ ਰਹੂਗੀ। ਪਰ ਇਹ ਹੈ ਵੀ ਭਾਰਤ ਰਤਨ ਇਹੋ ਜਿਹੇ ਬੰਦਿਆਂ ਨੂੰ ਦੇਣਾ ਚਾਹੀਦਾ ਜੇ ਜਿਨ੍ਹਾਂ ਨੂੰ ਭਾਰਤ ਰਤਨ ਦੇ ਕੇ ਭਾਰਤ ਰਤਨ ਦਾ ਸਤਿਕਾਰ ਵਧੇ ਉਸ ਦਾ। ਸੋ ਸਾਡੇ ਲਈ ਤਾਂ ਸ਼ਹੀਦ ਨੇ ਉਹ, ਸਾਡੇ ਲਈ ਕੋਈ ਕਿਸੇ ਗਵਰਨਮੈਂਟ ਤੋਂ ਮੁਹਤਾਜ ਨਹੀਂ ਹੈਗੇ ਅਸੀਂ ਕਿ ਉਹ ਸਾਨੂੰ ਕਾਗਜ਼ਾਂ 'ਚ ਕੁਝ ਕਵੇ। ਸੋ ਅਸੀਂ ਤਾਂ ਸਾਡੇ ਲਈ ਤਾਂ ਜਿਹੜੇ ਅੱਜ ਬਾਰਡਰਾਂ ਤੇ ਵੀ ਸੀਨਾ ਤਾਣੀ ਖੜ੍ਹੇ ਨੇ, ਸਾਡੇ ਦਿਲਾਂ 'ਚ ਉਹਨਾਂ ਪ੍ਰਤੀ ਵੀ ਉਨੀ ਇੱਜ਼ਤ ਹੈ।
ਮਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਹੀ ਪਾਰਟੀ ਦੇ ਤਕਰੀਬਨ ਸਾਰੇ ਹੀ ਮੈਂਬਰਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ, ਕਿਸ ਤਰ੍ਹਾਂ ਵੇਖਦੇ ਹੋ?
ਇਹ 'ਚ ਹੁਣ ਮੈਂ ਕੀ ਕਹਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਸ ਦੇ ਵਿੱਚ ਪਾਰਟੀ ਦੇ ਵਿੱਚ ਕਲੇਸ਼ ਪੈ ਗਿਆ ਤੇ ਉਹ ਕਲੇਸ਼ ਪਿਆ ਹਾਰਾਂ ਤੋਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਵੋਟਾਂ 'ਚ ਪਿਛਲੀਆਂ 5-6 ਇਲੈਕਸ਼ਨਾਂ 'ਚ। ਹੁਣ ਤਾਂ ਸੌਆਂ ਤੇ ਆ ਗਏ ਉਹ। ਮਤਲਬ ਜਲੰਧਰ ਵੈਸਟ ਦੇ ਵਿੱਚ ਤੱਕੜੀ ਕਿਸੇ ਹੋਰ ਕੋਲੇ ਸੀ, ਸੁਖਬੀਰ ਬਾਦਲ ਬੀਐਸਪੀ ਨੂੰ ਸਪੋਰਟ ਕਰ ਰਿਹਾ ਸੀ ਤੇ ਤੱਕੜੀ ਨੂੰ 1424 ਪਈਆਂ ਤੇ ਬੀਐਸਪੀ ਨੂੰ 731 ਪਈਆਂ। 731 ਵੋਟਾਂ ਤੇ ਆ ਗਏ 25 ਸਾਲ ਰਾਜ ਕਰਨ ਵਾਲੇ। ਸੋ ਪ੍ਰਮਾਤਮਾ ਤੋਂ ਡਰਨਾ ਚਾਹੀਦਾ ਹੈ ਨਾ, ਕਿਉਂਕਿ ਪ੍ਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਸੋ ਜਦੋਂ ਤੁਸੀਂ ਇਹਨਾਂ ਨੂੰ ਇਗਨੋਰ ਕਰਨ ਲੱਗ ਜਾਓਗੇ, ਜਦੋਂ ਤੁਸੀਂ ਕਿਸੇ ਹੋਰ ਬਾਰੇ ਸੋਚਣਾ ਹੀ ਨਹੀਂ, ਆਪਣੇ ਪੁੱਤ ਭਤੀਜੇ ਸਾਲੇ ਜੀਜਿਆਂ ਬਾਰੇ ਸੋਚਣਾ, ਤਾਂ ਫਿਰ ਇਹੀ ਹਾਲ ਹੁੰਦਾ।
ਸਰ, ਨਵੇਂ ਰਾਜਪਾਲ ਪੰਜਾਬ ਦੇ
ਗਵਰਨਰ ਸਾਹਿਬ ਨੇ ਅੱਜ ਸਹੁੰ ਚੁੱਕੀ ਹੈ, ਗੁਲਾਬ ਚੰਦ ਕਟਾਰੀਆ ਜੀ ਰਾਜਸਥਾਨ ਤੋਂ ਨੇ, ਬੜੇ ਤਜਰਬੇਕਾਰ ਨੇ, 8 ਵਾਰ ਐਮਐਲਏ ਰਹੇ ਨੇ, ਇੱਕ ਵਾਰ ਐਮਪੀ ਰਹੇ ਨੇ ਤੇ ਹੁਣ ਅਸਾਮ ਤੋਂ ਆਏ ਨੇ ਗਵਰਨਰ ਦੇ ਤੌਰ ਤੇ। ਸੋ ਅੱਜ ਉਹਨਾਂ ਨੂੰ ਅਸੀਂ ਸਹੁੰ ਚੁਕਾ ਕੇ ਮੈਂ ਇੱਥੇ ਆਇਆ ਤਾਂ ਥੋੜ੍ਹਾ ਲੇਟ ਹੋ ਗਏ ਤੇ ਮਿਲ ਕੇ ਕੰਮ ਕਰਾਂਗੇ ਔਰ ਜੋ ਉਹਨਾਂ ਦਾ ਅਧਿਕਾਰ ਖੇਤਰ ਹੈ ਉਹ ਉਹਨਾਂ ਦਾ ਅਧਿਕਾਰ ਖੇਤਰ ਹੈ, ਜੋ ਮੇਰਾ ਅਧਿਕਾਰ ਖੇਤਰ ਹੈ ਐਜ਼ ਏ ਸੀਐਮ ਉਹ ਮੇਰਾ। ਸੋ ਮਿਲ ਕੇ ਕੰਮ ਕਰਾਂਗੇ ਔਰ ਪੰਜਾਬ ਦੀ ਬਿਹਤਰੀ ਵਾਸਤੇ ਅੱਜ
ਜਿਮਨੀ ਚੋਣਾਂ ਹੁਣ ਆਉਣਗੀਆਂ ਜੀ ਜਿਹੜੀਆਂ
ਲੜਾਂਗੇ, ਸਾਰੀਆਂ ਸਾਰੀਆਂ ਲੜਾਂਗੇ। ਇਲੈਕਸ਼ਨ ਸਾਡੀ ਪੋਲੀਟੀਕਲ ਪਾਰਟੀ ਹੈ, ਜਿਹੜੀ ਵੀ ਇਲੈਕਸ਼ਨ ਆਊਗੀ ਅਸੀਂ ਲੜਾਂਗੇ ਤੇ ਜਿੱਤਾਂਗੇ।
ਠੀਕ ਹੈ।